ਸਾਰੀਆਂ ਕੌਮਾਂ ਦਾ ਭਾਰ ਸਿਰ ਉੱਤੇ ਚੱਕਿਆ, ਤੇ ਕਾਲੇ ਗੋਰੇ ਅਫਗਾਨੀ ਅਸੀਂ ਸਾਰਿਆਂ ਨੂੰ ਹੀ ਡੱਕਿਆ। ਕਿ ਜਿੰਨਾ ਪੱਗ ਨੂੰ ਚਾਹੀਦਾ ਕਿੱਥੇ ਮਿਲੇ ਸਤਿਕਾਰ, ਓਏ ਬੰਦ ਅਸੀਂ ਹੀ ਕਰਾਇਆ ਗਜਨੀ ਦਾ ਸੀ ਬਾਜ਼ਾਰ। ਕਿ ਸਿਰ ਅਸੀਂ ਹੀ ਕੱਜੇ ਸੀ ਦੇ ਕੇ ਸਿਰਾਂ ਉੱਤੇ ਚੁੰਨੀਆਂ, ਤੇ ਹੁਣ ਇੰਸਟਾ ਤੇ ਲੀੜੇ ਆਪ ਲਾਹੁੰਦੀਆਂ ਨੇ ਮੁੰਨੀਆਂ। ਕਿ ਮਾਂ ਨੇ ਜੰਮਣੀ ਸੀ ਚਾਂਸੀ, ਇਸੇ ਗੱਲ ਦੀ ਹੀ ਭਾਲ ਸੀ। ਤੇ ਤੇਰੀ ਨਿੱਕਰ ਤੋਂ ਵੱਡਾ ਕੁੜੇ 90 ਚ ਰੁਮਾਲ ਸੀ। ਬਾਬਾ ਜੀ, ਮਸਲਾ ਕਿੱਥੇ ਆ ਕੇ ਖਲੋ ਗਿਆ? ਮਸਲਾ ਖਲੋ ਗਿਆ ਰੀਲ ਚੱਲਣ ਤੱਕ। ਮਸਲਾ ਇੱਜ਼ਤ ਦਾ ਨਹੀਂ ਰਹਿ ਗਿਆ, ਮਸਲਾ ਰਹਿ ਗਿਆ ਕਿ ਰੀਲ ਚੱਲਣੀ ਚਾਹੀਦੀ ਹੈ, ਬਾਕੀ ਕੋਈ ਗੱਲ ਨਹੀਂ। ਲਾਈਕ ਟੂੰ ਟੂੰ ਕਰਕੇ ਵੱਜਣੇ ਚਾਹੀਦੇ ਆ, ਬਾਕੀ ਕੋਈ ਗੱਲ।